ਹੜ੍ਹਾਂ ਦੀ ਸਥਿਤੀ ਨਾਲ ਜਿੱਥੇ ਜ਼ਿਲ੍ਹਾ gurdaspur ਦਾ ਖਾਸ ਕਰਕੇ ਬ੍ਰਹਮਪੁਰ, ਦਰਾਂਗਲਾ ਦੇ ਅਨੇਕਾਂ ਪਿੰਡ ਨੇ ਜਿਹੜੇ ਬੀਤੇ ਕਈ ਦਿਨਾਂ ਤੋਂ ਜੂਝ ਰਹੇ ਨੇ, ਉੱਥੇ ਹੀ ਜੇਕਰ ਗੱਲ ਕੀਤੀ ਜਾਵੇ ਤੇ ਇਸ ਵੇਲੇ ਅਸੀਂ ਬਾਲਾ ਪਿੰਡੀ ਪਿੰਡ ਦੇ ਵਿੱਚ ਪੁੱਜੇ ਹਾਂ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਚਾਰ ਸਫੇਰੇ ਜਿਹੜਾ ਇਹ ਪਿੰਡ ਆ, ਇਹ ਰਾਵੀ ਦਰਿਆ ਦੇ ਪਾਣੀ ਦੇ ਨਾਲ ਘਿਰਿਆ ਹੋਇਆ ਵਾ। ਉੱਪਰ ਆਸਮਾਨ ਦੇ ਉੱਪਰ ਤੁਸੀਂ ਦੇਖ ਸਕਦੇ ਹੋ ਕਿ ਰੈਸਕਿਊ ਵਾਸਤੇ ਜਿਵੇਂ ਦੂਰ ਤੱਕ ਤੁਹਾਨੂੰ ਮਕਾਨ ਵੀ ਨਜ਼ਰ ਆ ਰਹੇ ਨੇ, ਡੇਰੇ ਨਜ਼ਰ ਆ ਰਹੇ ਨੇ। ਕੁਝ ਲੋਕ ਪਿੰਡ ਵਾਸੀਆਂ ਵੱਲੋਂ ਦੱਸੇ ਜਾ ਰਹੇ ਨੇ ਕਿ ਇਹ ਇਹਨਾਂ ਡੇਰਿਆਂ ਦੇ ਵਿੱਚ ਹਾਲੇ ਵੀ ਫਸੇ ਹੋਏ ਨੇ, ਜਿਸ ਨੂੰ ਲੈ ਕੇ ਉੱਪਰ ਆਸਮਾਨ ਦੇ ਵਿੱਚ ਜਿਹੜੇ ਨੇ ਹੈਲੀਕਾਪਟਰ ਜਿਹੜੇ ਆ ਰੈਸਕਿਊ ਵਾਸਤੇ, ਆਪਰੇਸ਼ਨ ਵਾਸਤੇ ਘੁੰਮਦੇ ਅ, ਨਜ਼ਰ ਆ ਆ ਰਹੇ ਨੇ। ਤੇ ਇਹਨਾਂ ਹਾਲਾਤਾਂ ਨੂੰ ਲੈ ਕੇ ਅ, ਰਵੀ ਮੋਹਨ ਜੀ ਜੋ ਉੱਘੇ ਸਮਾਜ ਸੇਵੀ ਨੇ, ਉਹ ਅੱਜ ਇਹਨਾਂ ਪਿੰਡਾਂ ਦਾ ਲੋਕਾਂ ਦਾ ਹਾਲ ਜਾਣਨ ਵਾਸਤੇ ਪੁੱਜੇ ਨੇ। ਪਿੰਡ ਦੇ ਵਿੱਚ ਕਈ ਲੋਕਾਂ ਦੇ ਜਿਹੜੇ ਬਦ ਤੋਂ ਬਦਤਰ ਹਾਲਤ ਮਕਾਨ ਸਨ, ਖਸਤਾ ਹਾਲਤ। ਅ, ਬੇਸ਼ੱਕ ਸਰਕਾਰਾਂ ਵੱਲੋਂ ਕਈ ਤਰ੍ਹਾਂ ਦੇ ਵਾਅਦੇ ਦਾਅਵੇ ਅ, ਕੀਤੇ ਜਾ ਰਹੇ ਨੇ ਕਿ ਬੁਨਿਆਦੀ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ, ਪਰ ਬਾਲਾ ਪਿੰਡੀ ਦੇ ਕੋਈ ਵੀ ਮਕਾਨ ਅਜਿਹਾ ਨਹੀਂ ਨਜ਼ਰ ਆਉਂਦਾ ਜਿਹਦੇ ਬਾਲੇ ਨਾ ਡਿੱਗੇ ਹੋਣ। ਸੋ ਲੋਕਾਂ ਨੇ ਆਪਣੇ ਦੁੱਖ ਵੀ ਜ਼ਾਹਿਰ ਕੀਤੇ ਨੇ ਤੇ ਰਵੀ ਮੋਹਨ ਜੀ ਤੋਂ ਵੀ ਵਿਊ ਲੈ ਲੈਂਦੇ ਨੇ ਕਿ ਇਸ ਦੁੱਖ ਦੀ ਘੜੀ ਦੇ ਵਿੱਚ ਇਸ ਵਰਤਾਰੇ ਨੂੰ ਕਿਵੇਂ ਦੇਖਦੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸਮਾਜ ਦਾ ਨਿਮਾਣਾ ਸੇਵਾਦਾਰ ਪਾਰਟੀ ਪੱਧਰ ਤੋਂ ਉੱਚਾ ਉੱਠ ਕੇ ਅੱਜ ਵੱਖ-ਵੱਖ ਪਿੰਡਾਂ ਦਾ ਦੌਰਾ ਕਰ ਰਿਹਾ ਹਾਂ, ਜਿੱਥੇ ਮੈਂ ਅੱਜ ਬਾਲਾ ਪਿੰਡੀ ਪਿੰਡ ਵਿੱਚ ਆਇਆ ਹਾਂ, ਜਿਹਦੇ ਦੋਨਾਂ ਬੰਨੇ ਆਉਣ ਦਾ ਕੋਈ ਰਸਤਾ ਨਹੀਂ। ਪਿੰਡ ਦੇ ਚੜ੍ਹਦੇ ਪਾਸੇ, ਲਹਿੰਦੇ ਪਾਸੇ ਜਿਹੜੀਆਂ ਵੀ ਸੜਕਾਂ ਨੇ, ਉਹਨਾਂ ਤੇ ਪਾਣੀ ਖਲੋਤਾ ਹੈ। ਛੋਟੇ ਬੱਚੇ, ਬਜ਼ੁਰਗ ਬਿਮਾਰ ਮੈਂ ਦੇਖੇ ਨੇ, ਲਾਚਾਰ ਪਿੰਡ ਨੂੰ ਦੇਖਿਆ। ਆਪ ਜੀ ਦੇ ਚੈਨਲ ਦੇ ਮਾਧਿਅਮ ਦੇ ਰਾਹੀਂ ਮੈਂ ਜ਼ਿਲ੍ਹਾ ਪ੍ਰਸ਼ਾਸਨ, ਡੀਸੀ ਸਾਹਿਬ ਨੂੰ ਇਹ ਬੇਨਤੀ ਕਰਦਾ ਹਾਂ ਕਿ ਲਗਭਗ ਪੰਦਰਾਂ ਦੇ ਕਰੀਬ ਮਕਾਨ ਇੱਥੇ ਜਿਹੜੇ ਨੇ ਉਹ ਬਰਸਾਤ ਕਾਰਨ ਡਿੱਗ ਪਏ ਨੇ, ਉਹਨਾਂ ਨੂੰ ਗ੍ਰਾਂਟ ਦਿੱਤੀ ਜਾਵੇ। ਜੋ ਵੀ ਤੁਹਾਨੂੰ ਕੋਈ ਇਨਫੋਰਮੇਸ਼ਨ ਭੇਜਦਾ ਹੈ ਜਾਂ ਕਿਸੇ ਤਰ੍ਹਾਂ ਦਾ ਕੋਈ ਨੁਮਾਇੰਦਾ ਭੇਜਦਾ ਹੈ ਕਿ ਇੱਥੇ ਕੋਈ ਨੁਕਸਾਨ ਨਹੀਂ ਹੈ, ਕਿਰਪਾ ਕਰਕੇ ਤਾਂ ਐਸਡੀਐਮ ਸਾਹਿਬ ਦੀ ਡਿਊਟੀ ਲਾਈ ਜਾਵੇ। ਤੇ ਇਸ ਪਿੰਡ ਦੇ ਵਿੱਚ ਲਗਭਗ ਸੱਤ ਪਰਿਵਾਰ ਜਿਹੜੇ ਨੇ ਉਹ ਬਿਲਕੁਲ ਪਾਣੀ ਦੇ ਵਿੱਚ ਫਸੇ ਨੇ। ਰੈਸਕਿਊ ਕਰਨ ਦੀ ਟੀਮ ਇੱਥੇ ਭੇਜੀ ਜਾਵੇ, ਉਹਨਾਂ ਪਰਿਵਾਰਾਂ ਨੂੰ ਉਹਨਾਂ ਦੇ ਮਾਲ ਸਮੇਤ ਬਾਹਰ ਕੱਢਿਆ ਜਾਵੇ, ਉਹਨਾਂ ਦੇ ਜਾਨ ਤੇ ਮਾਲ ਦੀ ਰੱਖਿਆ ਕੀਤੀ ਜਾਵੇ। ਮੈਂ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਨੂੰ ਵੀ ਅਪੀਲ ਕਰਦਾ ਹਾਂ ਕਿ ਦੀਨਾਨਗਰ ਹਲਕਾ ਤੇ ਭੋਆ ਹਲਕਾ, ਦੋ ਹਲਕੇ ਜਿਹੜੇ ਉਹ ਦਰਿਆਵਾਂ ਦੇ ਨਾਲ ਲੱਗਦੇ ਨੇ। ਇੱਥੇ ਬਹੁਤ ਵੱਡਾ ਨੁਕਸਾਨ ਹੋਇਆ ਹੈ ਲੋਕਾਂ ਦਾ।
ਦਰਿਆਵਾਂ ਦੀ ਮਾਰ ਹੇਠ ਹੋਣ ਕਾਰਨ ਇੱਥੇ ਜਿੱਥੇ ਜ਼ਮੀਨੀ ਸਤਰ ਤੇ ਨੁਕਸਾਨ ਹੋਇਆ ਹੈ, ਉੱਥੇ ਇਕਨੋਮਿਕ ਲੈਵਲ ਦੇ ਉੱਤੇ ਲੋਕਾਂ ਦਾ ਬਹੁਤ ਨੁਕਸਾਨ ਹੋਇਆ ਹੈ। ਸੈਂਟਰ ਸਰਕਾਰ ਨੂੰ ਮੈਂ ਵੀ ਇਹ ਅਪੀਲ ਕਰਦਾ ਹਾਂ ਕਿ ਭੋਆ ਹਲਕਾ ਤੇ ਦੀਨਾਨਗਰ ਹਲਕਾ ਜਿਹੜਾ ਹੜ੍ਹਾਂ ਦੀ ਮਾਰ ਦੇ ਵਿੱਚ ਆ ਗਿਆ, ਇਹਨੂੰ ਕੋਈ ਵਿਸ਼ੇਸ਼ ਪੈਕੇਜ ਦਿੱਤਾ ਜਾਵੇ।
ਸੋ ਰਵੀ ਮੋਹਨ ਜੀ, ਜਿਵੇਂ ਹਰ ਸਾਲ ਹੀ ਸਥਿਤੀਆਂ ਬਣਦੀਆਂ ਨੇ ਬਰਸਾਤੀ ਦਿਨਾਂ ਦੇ ਵਿੱਚ, ਦਰਿਆ ਬਿਆਸ ਤੇ ਰਾਵੀ ਦੇ ਨਾਲ ਜਿਹੜਾ ਦੋਵੇਂ ਪਾਸੇ ਘਿਰਿਆ ਹੋਇਆ ਜ਼ਿਲ੍ਹਾ ਗੁਰਦਾਸਪੁਰ, ਤੇ ਦੋ ਹਜ਼ਾਰ ਤੇਈ 'ਚ ਜਦੋਂ ਹੜ੍ਹ ਆਉਂਦੇ ਨੇ ਤੇ ਭਗਵੰਤ ਮਾਨ ਦੀ ਸਰਕਾਰ ਹੋਵੇ ਚਾਹੇ ਕੋਈ ਵੀ ਸਰਕਾਰ ਹੋਵੇ ਤਤਕਾਲੀ, ਇਹਨਾਂ ਵੱਲੋਂ ਵਾਅਦੇ ਦਾਅਵੇ ਹਰ ਵਾਰੀ ਕਰ ਦਿੱਤੇ ਜਾਂਦੇ ਨੇ ਕਿ ਧੁੱਸੀ ਬੰਨ੍ਹਾਂ ਜਿਹੜੀ ਇਹਨਾਂ ਨੂੰ ਪੱਕੇ ਕਰ ਦਿੱਤਾ ਜਾਊਗਾ। ਕੀ ਇਹਨਾਂ ਨੂੰ ਅਹਿਮ ਲੋੜ ਨਹੀਂ ਹੈ ਕਿ ਬਾਕੀ ਡਿਵੈਲਪਮੈਂਟ ਕੰਮ ਦੇ ਕੰਮਾਂ ਨੂੰ ਪਿੱਛੇ ਛੱਡ ਕੇ ਪਹਿਲ ਦੇ ਆਧਾਰ ਦੇ ਉੱਪਰ ਇਹ ਜਿਹੜਾ ਲੋਕਾਂ ਦਾ ਇੰਨਾ ਵੱਡੀ ਪੱਧਰ ਦੇ ਉੱਪਰ ਨੁਕਸਾਨ ਹੁੰਦਾ, ਇੱਧਰ ਤਵੱਜੋ ਦਿੱਤੀ ਜਾਵੇ?
ਸਰਕਾਰਾਂ ਦੇ ਜਿਹੜੇ ਨੁਮਾਇੰਦੇ ਜਦੋਂ ਸਰਕਾਰਾਂ ਆ ਜਾਂਦੀਆਂ ਨੇ, ਉਹ ਵੋਟਾਂ ਵਾਲਿਆਂ ਨੂੰ ਛੱਡ ਕੇ ਤੇ ਨੋਟਾਂ ਵਾਲਿਆਂ ਦੇ ਨਾਲ ਹੋ ਜਾਂਦੇ ਨੇ। ਬੜੇ ਵੱਡੇ ਲੈਵਲ ਦੇ ਉੱਤੇ ਮਾਈਨਿੰਗ ਨਾਲ ਦੋਵਾਂ ਹਲਕਿਆਂ ਦੇ ਵਿੱਚ ਹੁੰਦੀ ਹੈ। ਦਰਿਆਵਾਂ ਦੇ ਕੰਢੇ ਛਿੱਲ ਦਿੱਤੇ ਗਏ ਨੇ, ਜਿਹਦੇ ਸਿੱਧੇ ਤੌਰ ਤੇ ਪੈਸੇ ਜਿਹੜੇ ਆ ਉਹ ਹਲਕਾ ਇੰਚਾਰਜ ਜਾਂ ਐਮ ਐਲ ਏ ਮੰਤਰੀ ਲੈ ਰਹੇ ਨੇ। ਕਈ ਵਾਰ ਪੇਪਰਾਂ ਦੇ ਰਾਹੀਂ ਵੀ ਮੈਂ ਇਹ ਗੱਲ ਕਹੀ ਹੈ ਵੀ ਗਰੀਬਾਂ ਦੀ ਸੁਣਵਾਈ ਕਰੋ। ਜਿੱਦਾਂ ਤੁਸੀਂ ਇਹ ਦਰਿਆਵਾਂ, ਇਹ ਦੋ ਇਲਾਕਿਆਂ ਦੀ ਮਿੱਟੀ ਨੂੰ ਲੁੱਟ ਕੇ ਲਗਭਗ ਪੰਜਾਬ ਤੇ ਹਰਿਆਣਾ ਅਮੀਰ ਹੋ ਰਿਹਾ ਹੈ ਤੇ ਚਾਲੀ ਕਿਲੋਮੀਟਰ ਦੇ ਕਰੀਬ ਸਪਰ ਹੈ। ਜੇ ਇੱਕ ਮਹੀਨੇ ਦੀ ਜੇ ਇਹ ਇੱਥੋਂ ਦੀ ਜਿਹੜੀ ਖੁਦਾਈ ਦੀ ਜਿਹੜੇ ਟਰੱਕ ਨੇ, ਜਿਹੜੇ ਦੋ ਤੋਂ ਤਿੰਨ ਹਜ਼ਾਰ ਟਰੱਕ ਨਜਾਇਜ਼ ਇੱਥੋਂ ਨਿਕਲਦਾ ਹੈ, ਉਹ ਖੁਦਾਈ ਦੇ ਟਰੱਕ ਹੀ ਇਸ ਇਲਾਕੇ ਤੇ ਲਾ ਦਿੱਤੇ ਜਾਣ ਤਾਂ ਇਹੋ ਜਿਹੀ ਸਥਿਤੀ ਨਾ ਬਣੇ। ਤੇ ਮੈਂ ਨੁਮਾਇੰਦਿਆਂ ਨੂੰ ਇਹ ਕਹਾਂਗਾ ਵੀ ਨੋਟਾਂ ਵਾਲਿਆਂ ਦੀ ਬੁੱਕਲ ਚੋਂ ਨਿਕਲ ਕੇ ਤੇ ਵੋਟਾਂ ਵਾਲਿਆਂ ਦਾ ਆ ਕੇ ਹਾਲ ਪੁੱਛੋ। ਆ ਵੇਖੋ ਪਿੰਡਾਂ ਦੇ ਵਿੱਚ ਕੀ ਹੈ, ਗਰੀਬਾਂ ਦੇ ਮਕਾਨ ਡਿੱਗੇ ਨੇ, ਤਰਪਾਲਾਂ ਵੱਜੀਆਂ ਨੇ। ਸਰਕਾਰਾਂ ਜਿਹੜੀਆਂ ਮਾਈ ਬਾਪ ਹੁੰਦੀਆਂ ਨੇ, ਸਰਕਾਰ ਜ਼ਿੰਮੇਵਾਰ ਹੁੰਦੀ ਹੈ ਜਾਨ ਤੇ ਮਾਲ ਦੀ। ਲੋਕ ਪਾਣੀ 'ਚ ਫਸੇ ਨੇ, ਲੋਕ ਇਸ ਵੇਲੇ ਗੰਦਾ ਪਾਣੀ ਪੀਣ ਲਈ ਮਜਬੂਰ ਨੇ, ਪਸ਼ੂ ਮਰ ਗਏ ਨੇ ਇੰਨੇ, ਉਹਨਾਂ ਨੂੰ ਰੈਸਕਿਊ ਕਰਨ ਵਾਸਤੇ ਪਸ਼ੂ ਪਾਲਣ ਵਿਭਾਗ ਦੀ ਟੀਮ 'ਚੋਂ ਮੇਰੇ ਖਿਆਲ ਅਜੇ ਕੋਈ ਵੀ ਨਹੀਂ ਆਇਆ। ਮਾਨਯੋਗ ਡੀਸੀ ਸਾਹਿਬ, ਮੈਂ ਤੁਹਾਨੂੰ ਬੇਨਤੀ ਕਰਦਾ ਹਾਂ, ਡੀਸੀ ਗੁਰਦਾਸਪੁਰ ਅਤੇ ਡੀਸੀ ਪਠਾਨਕੋਟ, ਇੱਧਰ ਖਾਸ ਖਿਆਲ ਦਿਓ। ਜਿਹੜੇ ਵੀ ਇਸ ਇਲਾਕੇ ਦੇ ਨੁਮਾਇੰਦੇ, ਮਤਲਬ ਸਰਕਾਰ ਦੇ ਨੁਮਾਇੰਦੇ ਨੇ ਇਸ ਇਲਾਕੇ ਦੇ, ਉਹ ਵੀ ਆਉਣ। ਕਾਰਾਂ 'ਚੋਂ ਬਹਿ ਕੇ ਇੰਟਰਵਿਊ ਨਾ ਦਿਓ, ਗਰਾਊਂਡ ਲੈਵਲ ਦੇ ਉੱਤੇ ਆਓ, ਦੇਖੋ ਇੱਥੋਂ ਦਾ ਸਤਰ ਕੀ ਹੈ। ਜਦੋਂ ਆਪਾਂ ਵੋਟਾਂ ਲੈਂਦੇ ਹਾਂ ਤੇ ਇਹਨਾਂ ਦਾ ਹਾਲ ਕਿਹਨੇ ਪੁੱਛਣਾ ਆ ਕੇ। ਅੱਜ ਆਪ ਜੀ ਦੇ ਚੈਨਲ ਦੇ ਮਾਧਿਅਮ ਦੇ ਰਾਹੀਂ ਮੈਂ ਮੁੱਖ ਮੰਤਰੀ ਸਾਹਿਬ ਨੂੰ ਅਪੀਲ ਕਰਦਾ ਹਾਂ ਕਿ ਅੱਜ ਤੁਸੀਂ ਇੱਥੇ ਦਾ ਦੌਰਾ ਰੱਖਿਆ ਸੀ, ਮੈਂ ਤਾਂ ਚਾਹੁੰਦਾ ਸੀ ਕਿ ਤੁਸੀਂ ਸਾਰੇ ਇਲਾਕੇ ਦੇ ਵਿੱਚ ਘੁੰਮੋ। ਮੁੱਖ ਮੰਤਰੀ ਇੱਕ ਸਟੇਟ ਦਾ ਬਾਪ ਬਣ ਜਾਂਦਾ। ਦੀਨਾਨਗਰ ਹਲਕੇ ਦੇ ਉੱਤੇ ਜਿਹੜਾ ਨਾ ਕਿਰਪਾ ਦ੍ਰਿਸ਼ਟੀ ਕਰੋ। ਦੀਨਾਨਗਰ ਹਲਕਾ ਦੋਨਾਂ ਬੰਨਿਓ ਹੀ, ਰਾਵੀ ਵਾਲੇ ਬੰਨਿਓ ਵੀ ਤੇ ਬਿਆਸ ਵਾਲੇ ਬੰਨਿਓ ਵੀ, ਤੇ ਉੱਝ ਤੇ ਜਲਾਲੀ, ਇਹਨਾਂ ਨੇ ਤਬਾਹੀ ਮਚਾਈ ਹੈ ਦੀਨਾਨਗਰ ਹਲਕੇ 'ਚ। ਲੋਕ ਅਜੇ ਵੀ ਫਸੇ ਨੇ, ਹਜ਼ਾਰਾਂ ਪਸ਼ੂ ਜਿਹੜੇ ਉਹ ਰੁੜ ਗਏ ਨੇ। ਇੱਥੇ ਲੋਕਾਂ ਨੂੰ ਖਰਾਬੇ ਵਾਸਤੇ ਵੀ ਪੈਕੇਜ ਦਿੱਤਾ ਜਾਵੇ। ਤੇ ਸੈਂਟਰ ਸਰਕਾਰ ਨੂੰ ਮੈਂ ਕਹਿੰਦਾ ਵੀ ਪੰਜਾਬ ਨਾਲ ਜਿਹੜਾ ਸਤੇਲੀ ਮਾਂ ਵਾਲਾ ਵਿਵਹਾਰ ਨਾ ਕਰੋ। ਜਿਹੜੇ ਮੇਰੇ ਭਾਜਪਾ ਦੇ ਆਗੂ ਇੱਥੇ ਖਾਲੀ ਬਹਿਸ ਕਰਕੇ ਜਾਂ ਫਾਰਮ ਭਰਨ ਤੱਕ ਸੀਮਤ ਨੇ, ਮੈਂ ਉਹਨਾਂ ਨੂੰ ਕਹਿੰਦਾ ਵੀ ਇਹ ਛੱਡ ਕੇ ਆਓ, ਇਹਨਾਂ ਲੋਕਾਂ ਦਾ ਪਾਰਟੀ ਪੱਧਰ ਤੋਂ ਉੱਚੇ ਉੱਠ ਜਾਈਏ। ਪਹਿਲਾਂ ਆਪਾਂ ਵੋਟਾਂ ਵਾਲੇ ਬਚਾ ਲਈਏ, ਰਾਜਨੀਤੀ ਬਾਅਦ ਚ ਕਰ ਲਵਾਂਗੇ। ਆਓ ਪਿੰਡਾਂ ਦੇ ਵਿੱਚ ਆਓ, ਆ ਕੇ ਪਿੰਡਾਂ ਦੇ ਵਿੱਚ ਅਸੀਂ ਆਪਣੇ ਪਿੰਡਾਂ ਦੇ ਭੈਣ ਭਰਾਵਾਂ ਦਾ ਜਿਹੜਾ ਹਾਲ ਪੁੱਛੀਏ, ਇਹਨਾਂ ਨੂੰ ਜੋ ਵੀ ਰਾਹਤ ਸਮੱਗਰੀ ਚਾਹੀਦੀ ਹੈ, ਆਓ ਇਕੱਠੇ ਹੋ ਕੇ ਜੋ ਸਰਕਾਰ ਕਰ ਸਕਦੀ ਹੈ ਉਹ ਸਰਕਾਰ ਕਰੇ, ਜੋ ਸਮਾਜ ਕਰ ਸਕਦਾ ਉਹ ਸਮਾਜ ਕਰੇ।
ਸੋ ਇਹਨਾਂ ਤੋਂ ਇਲਾਵਾ ਇਸ ਪਿੰਡ ਦੇ ਨਾਲ ਸੰਬੰਧਿਤ ਕੁਝ ਮਹਿਲਾਵਾਂ ਨੇ ਸਾਡੇ ਨਾਲ ਆਮ ਆਦਮੀ ਪਾਰਟੀ ਦੇ ਨਾਲ ਸੰਬੰਧਿਤ ਦੱਸੀਆਂ ਜਾ ਰਹੀਆਂ ਨੇ ਕਿ ਇੱਥੋਂ ਦੇ ਜਿਹੜੇ ਸਥਾਨਕ ਹਲਕਾ ਇੰਚਾਰਜ ਨੇ, ਜਿਵੇਂ ਰਵੀ ਮੋਹਨ ਜੀ ਵੱਲੋਂ ਡੀਸੀ ਕੋ ਗੁਹਾਰ ਲਗਾਈ ਜਾ ਰਹੀ ਹੈ, ਕੁਝ ਪਰਿਵਾਰ ਜਿਹੜੇ ਨੇ ਹਜੇ ਵੀ ਫਸੇ ਹੋਏ ਦੱਸੇ ਜਾ ਰਹੇ ਨੇ। ਕੀ ਇੱਥੋਂ ਦੇ ਜਿਹੜੇ ਹਲਕਾ ਇੰਚਾਰਜ ਨੇ ਇਹ ਵਿਚਰਦੇ ਨੇ, ਇਹਨਾਂ ਦੀ ਕੋਈ ਅ, ਦ੍ਰਿਸ਼ਟੀ ਇੱਧਰ ਪੈਂਦੀ ਨਹੀਂ?
ਸਰ, ਮੈਂ ਕੱਲ੍ਹ ਦਾ ਇਹਨਾਂ ਨੂੰ ਫੋਨ ਵੀ ਕਰ ਰਹੀ ਹਾਂ ਤੇ ਵੀਡੀਓ ਵੀ ਬਣਾ ਕੇ ਪਾਈ ਹੈ।
ਹਾਂਜੀ,
ਉਹਨਾਂ ਨੇ ਇਹੀ ਕਿਹਾ ਕਿ ਇਹਨਾਂ ਦੀ ਵੀਡੀਓ ਬਣਾ ਕੇ ਜਿਹੜੀ ਆ ਪਾ ਦਿੱਤੀ ਜਾਏ, ਇਹਨਾਂ ਦਾ ਨਾਮ ਲਿਖ ਕੇ ਦਿੱਤਾ ਜਾਏ। ਬਕਾਇਦਾ ਇੱਥੇ ਅਜੇ ਤੱਕ ਕੋਈ ਹਲਕਾ ਇੰਚਾਰਜ ਨਹੀਂ ਪੁੱਜਿਆ, ਨਾ ਉਹਨਾਂ ਦੀ ਕੋਈ ਟੀਮ ਆਈ ਹੈ।
ਵਾਅਦੇ ਦਾਅਵੇ ਤੇ ਬੜੇ ਹੋ ਰਹੇ ਨੇ।
ਚਲੋ ਜੀ, ਵਾਅਦੇ ਦਾਅਵੇ ਤੇ ਹੈ ਨਾ ਪਹਿਲੀਆਂ ਵੀ ਸਰਕਾਰਾਂ ਕਰਦੀਆਂ ਸੀ, ਉਹਨਾਂ ਦੇ ਨਾਲ ਨਾਲ ਇਹ ਵੀ ਕਰਨ ਲੱਗ ਪਏ ਨੇ।
ਠੀਕ ਹੈ ਜੀ, ਪਰ ਬਦਲਾਅ ਵਾਲੀ ਸਰਕਾਰ ਤੋਂ?
ਬਦਲਾਵ ਤੇ ਸਾਨੂੰ ਕੁਝ ਲੱਭਾ ਨਹੀਂ ਹੈ। ਤਿੰਨ ਸਾਲ ਹੋ ਗਏ ਇਹਦੇ ਨਾਲ ਖੱਜਲ ਹੁੰਦੇ, ਮੈਨੂੰ ਤਾਂ ਕੋਈ ਬਦਲਾਵ ਲੱਭ ਨਹੀਂ ਰਿਹਾ। ਦੋਨੋਂ ਪਾਸੇ ਤੁਸੀਂ ਦੇਖ ਹੀ ਰਹੇ ਹੋ, ਪਾਣੀ ਦੇ ਵਿੱਚ ਘਰ ਅਸੀਂ ਫਸੇ ਪਏ ਹਾਂ। ਕਿਸੇ ਨੇ ਫੋਨ ਤੱਕ ਕਰਨਾ ਜ਼ਰੂਰੀ ਨਹੀਂ ਸਮਝਿਆ ਕਿ ਆਪਾਂ ਫੋਨ ਕਰਕੇ ਪੁੱਛ ਲਈਏ ਕਿ ਤੁਹਾਡਾ ਹਾਲ ਕੀ ਹੈ।
ਠੀਕ ਹੈ, ਇਹਨਾਂ ਤੋਂ ਇਲਾਵਾ ਹੋਰ ਵੀ ਦੋ ਹਜ਼ਾਰ ਬਾਈ ਦੇ ਵਿੱਚ ਜਿਹੜੇ ਹਲਕਾ ਇੰਚਾਰਜ ਸ਼ਮਸ਼ੇਰ ਸਿੰਘ ਦੇ ਨਾਲ ਜਿਹੜੇ ਹਰ ਸਟੇਜ ਦੇ ਉੱਪਰ ਸਰਗਰਮ ਦੇਖੇ ਗਏ ਨੇ, ਮਾਈਕ ਦੇ ਉੱਪਰ ਮੁੱਖ ਬੁਲਾਰੇ ਦੇਖੇ ਗਏ ਨੇ, ਕਿਵੇਂ ਦੇਖਦੇ ਹੋ ਸਾਢੇ ਤਿੰਨ ਸਾਲਾਂ ਦੇ ਕਾਰਜਕਾਰੀ ਨੂੰ ਸਰਕਾਰ ਦੀ ਨੂੰ ਤੇ ਇਹਨਾਂ ਹਾਲਾਤਾਂ ਨੂੰ?
ਪਹਿਲਾਂ ਤਾਂ ਸਾਰੇ ਸੰਗਤ ਨੂੰ ਨਮਸਕਾਰ, ਸਤਿ ਸ਼੍ਰੀ ਅਕਾਲ। ਔਰ ਜਿਹੜਾ ਪਿਛਲੇ ਦੋ ਚਾਰ ਦਿਨ ਤੋਂ ਪੰਜਾਬ ਦੇ ਜੋ ਹਾਲਾਤ ਬਣੇ ਹੋਏ ਨੇ, ਖਾਸ ਕਰਕੇ ਹਲਕਾ ਦੀਨਾਨਗਰ, ਔਰ ਬਹੁਤ ਬੁਰੇ ਹਾਲਾਤ ਨੇ ਜੀ, ਕਿਉਂਕਿ ਪਾਣੀ ਅੱਗੇ ਕਿਸੇ ਦਾ ਕੋਈ ਜ਼ੋਰ ਨਹੀਂ, ਪਰ ਫਿਰ ਵੀ ਸਥਾਨਕ ਸਰਕਾਰਾਂ ਦਾ ਜਾਂ ਪ੍ਰਸ਼ਾਸਨ ਦਾ ਇਹ ਫਰਜ਼ ਬਣਦਾ ਹੈ ਕਿ ਉਹ ਆਮ ਲੋਕਾਂ ਦੇ ਜਿਹੜੇ ਸਹਿਯੋਗ ਕਰਕੇ ਆਮ ਲੋਕਾਂ ਨੂੰ ਜਿਹੜਾ ਉਹ ਉਹਨਾਂ ਦੀ ਸੁਰੱਖਿਆ ਕਰਨਾ ਉਹਨਾਂ ਦਾ ਫਰਜ਼ ਹੈ। ਪਰ ਅਫਸੋਸ ਦੀ ਗੱਲ ਹੈ ਕਿ ਜਿਨ੍ਹਾਂ ਪਿੰਡਾਂ ਦੇ ਵਿੱਚ ਬਾਲੇ ਤੱਕ ਡਿੱਗ ਗਏ ਨੇ ਜਾਂ ਜਿੱਥੇ ਪਿੰਡਾਂ ਦੇ ਜਿਹੜੀ ਆਵਾਜਾਈ ਸ਼ਹਿਰਾਂ ਦੇ ਨਾਲੋਂ ਟੁੱਟ ਗਈ ਹੈ, ਉੱਥੋਂ ਤੱਕ ਫੋਟੋਗ੍ਰਾਫਰੀ ਤੱਕ ਜਿਹੜਾ ਉਹ ਲੀਡਰਾਂ ਦਾ ਕੰਮ ਜ਼ਰੂਰ ਰਿਹਾ, ਲੇਕਿਨ ਗਰਾਊਂਡ 'ਤੇ ਆ ਕੇ ਪਤਾ ਕੀਤਾ ਤੇ ਲੋਕ ਬਹੁਤ ਪਰੇਸ਼ਾਨ ਨੇ। ਔਰ ਅੱਜ ਵੱਡੇ ਭਾਈ ਸਾਹਿਬ ਰਵੀ ਮੋਹਨ ਜੀ, ਇਹਨਾਂ ਦੇ ਨਾਲ ਪਾਰਟੀ ਵਾਈਜ਼ ਤੋਂ ਉੱਪਰ ਉੱਠ ਕੇ ਅਸੀਂ ਸਾਰੇ ਲੋਕਾਂ ਦੇ ਵਿੱਚ ਆ ਕੇ ਵਿਚਰ ਰਹੇ ਹਾਂ, ਪਰ ਲੋਕ ਹਕੀਕੀ ਤੌਰ 'ਤੇ ਬਹੁਤ ਪਰੇਸ਼ਾਨ ਨੇ, ਕਿਉਂਕਿ ਸਰਕਾਰ 'ਤੇ ਲੋਕਾਂ ਨੂੰ ਆਸ ਹੁੰਦੀ ਹੈ। ਪ੍ਰਸ਼ਾਸਨ ਨੂੰ ਵੀ ਸਾਰਿਆਂ ਨੂੰ ਬੜੀ ਬੇਨਤੀ ਔਰ ਸਾਰੀ ਸਰਕਾਰ ਨੂੰ ਵੀ, ਕਿਉਂਕਿ ਆਮ ਆਦਮੀ ਪਾਰਟੀ ਦੀ ਸਰਕਾਰ ਔਰ ਲੋਕਾਂ ਦੀ ਸਰਕਾਰ ਹੈ, ਔਰ ਬੜੀ ਬੇਨਤੀ ਹੈ ਸਾਰੀ ਸਰਕਾਰ ਨੂੰ, ਹਾਈ ਕਮਾਂਡ ਨੂੰ ਕਿ ਜਿਹੜੇ ਆਮ ਲੋਕ ਨੇ, ਜਿਹੜੇ ਪਿੰਡਾਂ ਦੇ ਵਿੱਚ ਪਰੇਸ਼ਾਨ ਹੋ ਰਹੇ ਨੇ ਜਾਂ ਜਿਨ੍ਹਾਂ ਨੂੰ ਮੁਸ਼ਕਲਾਂ ਆ, ਕਿਉਂਕਿ ਸਾਹਮਣੇ ਕੋਠੇ ਕਰਮਚੰਦ, ਉਹ ਵੀ ਸੱਤ ਅੱਠ ਜਿਹੜੇ ਘਰ ਨੇ ਉਹ ਬਿਲਕੁਲ ਪਾਣੀ ਦੇ ਵਿੱਚ ਡੁੱਬੇ ਹੋਏ ਨੇ, ਹਜੇ ਤੱਕ ਉੱਥੋਂ ਤੱਕ ਕੋਈ ਨਹੀਂ ਪਹੁੰਚ ਸਕਿਆ। ਸੋ ਸਰਕਾਰ ਦੇ ਨੁਮਾਇੰਦਿਆਂ ਨੂੰ ਵੀ ਬੇਨਤੀ ਹੈ ਕਿ ਇਸ ਫੋਟੋਗ੍ਰਾਫੀ ਤੋਂ ਥੋੜ੍ਹਾ ਜਿਹਾ ਬਾਹਰ ਆ ਕੇ ਆਮ ਲੋਕਾਂ ਦੀ ਨਬਜ਼ ਜਿਹੜੀ ਆ ਉਹ ਜਾਣੀ ਜਾਏ, ਉਹਨਾਂ ਦਾ ਹਾਲ ਜਾਣਿਆ ਜਾਵੇ। ਬਾਕੀ ਹਾਲਾਤ ਬਹੁਤ ਖਸਤਾ ਨੇ ਗੁਰਾਇਆ ਜੀ, ਔਰ ਪ੍ਰਮਾਤਮਾ ਅੱਗੇ ਵੀ ਇਹੋ ਅਰਦਾਸ ਹੈ ਕਿ ਜਿਹੜਾ ਮੀਂਹ ਥੰਮਿਆ ਹੋਇਆ ਹੈ ਇਸੇ ਤਰ੍ਹਾਂ ਥੰਮਿਆ ਰਵੇ ਔਰ ਲੋਕ ਜਿਹੜੀ ਰਾਹਤ ਜਿਹੜੀ ਉਹ ਥੋੜ੍ਹੀ ਜਿਹੀ ਮਹਿਸੂਸ ਕਰ ਸਕਣ।
ਸੋ ਬਜ਼ੁਰਗੋ, ਤੁਹਾਡਾ ਹੀ ਨਗਰ ਆ?
ਹਾਂਜੀ ਜੀ।
ਸੋ ਇਹ ਜਿਹੜੇ ਹਾਲਾਤ ਨੇ, ਜਿਵੇਂ ਦੱਸ ਰਹੇ ਆ ਸਾਰੇ ਪਿੰਡ ਵਾਸੀ ਵੀ ਇੱਥੇ ਕੋਈ ਸਰਕਾਰ ਦਾ ਨੁਮਾਇੰਦਾ ਨਹੀਂ ਬੋੜਿਆ,
ਇੱਥੇ ਵੇਖੋ ਜੀ, ਸਰਕਾਰ ਨੇ ਤੇ ਇਹੋ ਜਿਹਾ ਸੋਚ ਛੱਡਿਆ ਹੈ ਪਿੰਡ ਜਾਂ ਪਿੱਛੇ ਸੁੱਟ ਛੱਡਿਆ ਨਾ, ਪਿੱਛੇ ਦੂਰ ਪਿੱਛੇ ਸੁੱਟ ਛੱਡਿਆ। ਅੱਜ ਤੱਕ ਖੁਦ ਇਹ ਸੜਕ ਬਾਰੇ ਇੰਨੀਆਂ ਸਰਕਾਰਾਂ ਬਦਲੀਆਂ, ਇਹਨੂੰ ਕਿੰਨੇ ਨਹੀਂ ਪੁੱਛਿਆ। ਬਾਕੀ ਘਰ ਬਾਹਰ ਤਾਂ ਵੱਖਰੀ ਗੱਲ ਆ, ਉਹ ਤਾਂ ਤੁਸੀਂ ਵੀ ਵੇਖਣ ਦੇ ਮੌਕਾ ਕੀ ਆ। ਹੁਣ ਪਾਣੀ ਖੁੱਲ੍ਹ ਪਾਣੀ ਹਰ ਸਾਲ ਹੀ ਆ ਜਾਂਦਾ ਏ ਅਤੇ ਹਰ ਸਾਲ ਹੀ ਨੁਕਸਾਨ ਹੁੰਦੇ ਆ ਜ਼ਿਮੀਂਦਾਰਾਂ ਦੇ, ਅਤੇ ਕੋਈ ਇੱਥੇ ਪੁੱਛ ਗਿੱਛ ਹੈ ਨਹੀਂ।
ਫਿਰ ਬਾਕੀ ਸਰਕਾਰਾਂ ਨਾਲੋਂ ਬਦਲਾਅ ਕੁਝ ਨਜ਼ਰ ਨਜ਼ਰ ਆਇਆ?
ਬਦਲਾਅ ਬਦਲੂ ਮੈਂ ਤਾਂ ਇਹਦੇ ਕੋਈ ਸਭ ਹੁਣ ਆਈ ਆ ਟਾਈਮ, ਵੇਖੋ ਕੀ ਬਣਦਾ ਕੀ ਨਹੀਂ। ਅਜੇ ਤੱਕ ਤਾਂ ਨਹੀਂ ਆਇਆ ਕੋਈ ਵੀ।
ਕੀ ਮੁਸ਼ਕਲਾਂ ਨੇ, ਕੀ ਮੰਗ ਕਰਦੇ ਹੋ?
ਮੁਸ਼ਕਲਾਂ ਅਸੀਂ ਤਾਂ ਇਹ ਕਰਨੇ ਵੀ ਇੱਕ ਪਿੰਡ ਦਾ ਸੁਧਾਰ ਹੋ ਜੇ, ਇੱਕ ਰਸਤੇ ਬਣ ਜਾਏ, ਕੋਈ ਜ਼ਿਮੀਂਦਾਰਾਂ ਦਾ ਪਾਣੀ ਬਾਰੇ ਸੋਚਿਆ ਜਾਵੇ ਵੀ ਕੀ ਮਾ- ਮਾਰਾ ਹੁੰਦੀ
ਨਹੀਂ, ਹਾਲ ਦੀ ਘੜੀ ਜਿਹੜੀ ਵੱਡੀ ਮੁਸੀਬਤ ਆ ਤੇ ਪਾਣੀ ਦੀ ਆ।
ਪਾਣੀ ਦੀ ਆ।
ਹਾਂਜੀ,
ਹੁਣ ਸਾਡੇ ਉਹ ਘਰ ਉੱਥੋਂ ਹੀ ਪੁੱਟ ਕੇ ਹਾਰ ਕੇ ਇੱਥੇ ਪਿੰਡੀ 'ਚ ਆਏ, ਇੱਥੇ ਵੀ ਉਹੀ ਹਾਲ। ਉਹਨਾਂ ਘਰਾਂ 'ਚੋਂ ਅਸੀਂ ਪੁੱਟ ਕੇ ਆਏ, ਸਾਡੀ ਚਾਰ ਚੁਫੇਰੇ ਜ਼ਮੀਨ ਆ ਉੱਥੇ। ਅਤੇ ਪਾਣੀ ਵੇਖ ਲਓ ਜਾ ਕੇ ਚੁਵੱਖੇ ਕਿਤੇ ਮਾਏ ਤੰਦ ਨਹੀਂ ਬਾਹਰ ਲੱਭਣ ਡਈ।
ਸਾਡੇ ਤਿੰਨ ਘਰ ਡੁੱਬੇ ਦੇ ਆ ਪਾ- ਪਾਣੀ 'ਚ।
ਠੀਕ ਹੈ ਜੀ।
ਅਤੇ ਦੁਖੇ ਉੱਥੋਂ ਇੱਥੇ ਆਏ ਹਾਂ, ਇੱਥੋਂ ਦੁਖੇ ਹੁਣ ਕਰਿਆ ਕਿੱਥੇ ਜਾਣਾ।
ਸੋ ਇਹ ਸਨ ਬਾਲਾ ਪਿੰਡੀ ਅ, ਵਾਸੀ ਜੋ ਆਪੋ ਆਪਣੇ ਜਿਹੜੇ ਦੁੱਖ ਨੇ ਉਹ ਦੱਸਦੇ ਨਜ਼ਰ ਆ ਰਹੇ ਨੇ। ਲੋਕ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਨੇ ਜਿਹੜੀਆਂ ਹੜ੍ਹਾਂ ਦੇ ਪਾਣੀ ਨੂੰ ਲੈ ਕੇ ਜਿਹੜੀਆਂ ਖੜੀਆਂ ਹੋਈਆਂ ਨੇ। ਬੇਸ਼ੱਕ ਜਿਵੇਂ ਅ, ਰਾਜ ਕੁਮਾਰ ਨੇ ਆਮ ਆਦਮੀ ਪਾਰਟੀ ਨਾਲ ਸੰਬੰਧਿਤ ਜਾਂ ਪਿੰਡ ਦੇ ਨਾਲ ਸੰਬੰਧਿਤ ਹੋਰ ਕਈ ਲੋਕ ਨੇ ਜਿਹੜੇ ਅ, ਲੰਬੇ ਸਮੇਂ ਤੋਂ ਆਮ ਆਦਮੀ ਪਾਰਟੀ ਦੇ ਨਾਲ ਜਿਹੜਾ ਵਾ ਪੂਰਾ ਸਰਗਰਮ ਜਿਹੜੇ ਆ ਮੂਹਰਲੀ ਕਤਾਰ ਦੇ ਵਿੱਚ ਨਜ਼ਰ ਆਏ ਆ। ਬੇਸ਼ੱਕ ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਰਵੀ ਮੋਹਨ ਜੀ ਜੋ ਨੇ ਉੱਘੇ ਸਮਾਜ ਸੇਵੀ ਵਜੋਂ ਜਿਹੜੇ ਇੱਥੇ ਪਹੁੰਚੇ ਨੇ, ਲੋਕਾਂ ਦਾ ਜਿਹੜਾ ਹਾਲ ਜਾਣਨ ਵਾਸਤੇ ਪਹੁੰਚੇ ਨੇ, ਘਰ ਘਰ ਜਾ ਕੇ ਬੇਸ਼ੱਕ ਉਹਨਾਂ ਨੇ ਲੋਕਾਂ ਦੇ ਜਿਹੜੇ ਮਕਾਨਾਂ ਦੇ ਜਿਹੜੇ ਉਹ ਹਾਲਾਤ ਵੀ ਆਪਣੇ ਨਜ਼ਰ ਦੇ ਵਿੱਚੋਂ ਕੱਢੇ ਨੇ। ਪਰ ਇਹ ਜਿਹੜੀਆਂ ਤਸਵੀਰਾਂ ਨੇ ਕਿ ਇੱਕ ਹਲਕਾ ਇੰਚਾਰਜ ਨੂੰ ਸੱਤਾਧਾਰੀ ਪਾਰਟੀ ਨੂੰ ਛੱਡ ਕੇ ਤੇ ਇੱਕ ਸਮਾਜ ਸੇਵੀ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਜਾਂ ਉਹਨਾਂ ਤੋਂ ਕੋਈ ਉਮੀਦਾਂ ਰੱਖਣੀਆਂ, ਕਿਤੇ ਨਾ ਕਿਤੇ ਕਈ ਤਰ੍ਹਾਂ ਦੇ ਜਿਹੜੇ ਨੇ ਇਹ ਤਸਵੀਰਾਂ ਸਵਾਲ ਖੜੇ ਕਰਦੀਆਂ ਨੇ। ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਣਾ ਇਹ ਆ ਕਿ ਵਾਅਦੇ ਦਾਅਵੇ ਜਿਹੜੇ ਨੇ ਇਹ ਸਰਕਾਰਾਂ ਵੱਲੋਂ ਬੜੇ ਕੀਤੇ ਜਾਂਦੇ ਨੇ ਤੇ ਲੋਕਾਂ ਨੇ ਜੋ ਬਿਆਨਿਆ ਕਿ ਡੇਰਿਆਂ ਦੇ ਵਿੱਚ ਅਜੇ ਵੀ ਲੋਕ ਨੇ ਜਿਹੜੇ, ਬੇਸ਼ੱਕ ਬੀਤੇ ਅਠਤਾਲੀ ਘੰਟਿਆਂ 'ਚ ਭਾਰੀ ਬਾਰਿਸ਼ ਹੁੰਦੀ ਰਹੀ ਆ, ਪਰ ਇਸ ਵੇਲੇ ਇੱਥੇ ਧੁੱਪ ਚੜੀ ਹੋਈ ਆ, ਦਿਨ ਲੱਗਾ ਹੋਇਆ, ਇਹਦੇ ਬਾਵਜੂਦ ਵੀ ਕੋਈ ਵੀ ਨੁਮਾਇੰਦਾ ਹਲਕਾ ਦੀਨਾਨਗਰ ਦੇ ਨਾਲ ਸੰਬੰਧਿਤ ਜਾਂ ਪ੍ਰਸ਼ਾਸਨਿਕ ਅਧਿਕਾਰੀ ਜਿਹੜਾ ਵਾ ਉਹ ਇੱਥੇ ਨਜ਼ਰ ਨਹੀਂ ਆਇਆ। ਬੇਸ਼ੱਕ ਆਸਮਾਨ ਦੇ ਵਿੱਚ ਅੱਧ ਸਮਾਨੇ ਹੈਲੀਕਾਪਟਰ ਜਿਹੜੇ ਚਾਰ ਪੰਜ ਨੇ ਉਹ ਘੁੰਮਦੇ ਜ਼ਰੂਰ ਨਜ਼ਰ ਆਏ ਨੇ ਤੇ ਸਰਕਾਰ ਦੀ ਸਵੱਲੀ ਨਜ਼ਰ ਇਸ ਖੇਤਰ ਤੇ ਕਦੋਂ ਪੈਂਦੀ ਹੈ ਸਮੇਂ ਦੀ ਗਰਭ 'ਚ ਹੈ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਅਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, ਨਿਰਲੇਪ ਟੀਵੀ, ਗੁਰਦਾਸਪੁਰ।